ਕਿ ਇਹ ਆਪਾਂ ਨੂੰ ਸਮਝਣਾ ਹੋਊਗਾ, ਜਿਹੜਾ ਕਿਸਾਨ ਹੈ ਉਹ ਪਰਾਲੀ ਜਲਾਉਣਾ ਨਹੀਂ ਚਾਹੁੰਦਾ ਹੈਗਾ, ਉਹਦੀ ਮਜਬੂਰੀ ਹੁੰਦੀ ਹੈ ਕਿਉਂਕਿ ਕਣਕ ਬੀਜਣ 'ਚ ਬਹੁਤ ਘੱਟ ਸਮਾਂ ਹੁੰਦਾ, ਦੋ ਤਿੰਨ ਹਫ਼ਤੇ ਹੀ ਹੁੰਦੇ ਹੈ। ਔਰ ਜਿਹੜੇ ਛੋਟੇ ਕਿਸਾਨ ਆ ਉਹਨਾਂ ਕੋਲ ਇੰਨੇ ਸਾਧਨ ਔਰ ਇੰਨੇ ਪੈਸੇ ਨਹੀਂ ਹੁੰਦੇ ਕਿ ਉਹ ਮਸ਼ੀਨਾਂ ਖਰੀਦ ਕੇ ਉਹਨੂੰ ਕਟਵਾਉਣ ਔਰ ਉਹਨਾਂ ਦੀਆਂ ਬੇਲਸ ਔਰ ਉਹਦੀਆਂ ਮਤਲਬ ਗੱਠੇ ਬਣਵਾਉਣ, ਤੇ ਬਹੁਤ ਛੋਟਾ ਕਿਸਾਨ ਜਿਹੜਾ ਉਹ ਮਜਬੂਰੀ 'ਚ ਸਾੜਦਾ। ਹੁਣ ਹੋਇਆ ਕੀ ਆ ਕਿ ਸਰਕਾਰ ਸਰਕਾਰਾਂ ਨੇ ਵੀ ਕੋਸ਼ਿਸ਼ ਕੀਤੀ ਆ, ਲੋਕਾਂ ਨੇ ਵੀ ਕੋਸ਼ਿਸ਼ ਕੀਤੀ ਆ ਔਰ ਬਹੁਤ ਸਾਰੇ ਫੈਕਟਰੀਆਂ ਵੀ ਲੱਗੀਆਂ ਨੇ, ਤੇ ਲੋਕ ਜ਼ਿਆਦਾਤਰ ਕੀ ਕੋਸ਼ਿਸ਼ ਕਰ ਰਹੇ ਆ ਕਿ ਪਰਾਲੀ ਦੀਆਂ ਗੱਠੇ ਬਣਾ ਕੇ ਉਹਨਾਂ ਨੂੰ ਵੇਚ ਰਹੇ ਆ, ਇਸ ਕਰਕੇ ਉਹ ਇੰਸੀਡੈਂਸ ਉਹਦਾ ਘੱਟ ਹੋ ਗਿਆ।
लेकिन दिल्ली में जिस तरीके से प्रदूषण बढ़ता है, दिल्ली के मंत्री तो कहते हैं पंजाब की तरफ से जो है पराली जलाई जा रही है।
ਇਹ ਅਰੇ ਹਰਿਆਣਾ 'ਚ ਤੇ ਪੋਲਿਊਸ਼ਨ ਨਹੀਂ ਹੈ, ਹਰਿਆਣਾ ਸਾਡੇ ਨਾਲ ਲੱਗਦਾ, ਅੰਬਾਲਾ ਸਾਡੇ ਨਾਲ ਲੱਗਦਾ, ਉੱਥੇ ਤੇ ਕੋਈ ਪੋਲਿਊਸ਼ਨ ਹੁੰਦਾ ਨਹੀਂ। ਦਿੱਲੀ ਵਾਲਿਆਂ ਨੂੰ ਕਿੱਥੋਂ ਹੋ ਗਿਆ? ਇਹਨਾਂ ਦੇ ਆਪਣੇ ਆ। ਇਹ ਤਾਂ ਕੀ ਆ, ਇੱਥੇ ਕੇਜਰੀਵਾਲ ਝੂਠ ਬੋਲਣਾ ਸ਼ੁਰੂ ਕੀਤਾ ਸੀ, ਬੀਜੇਪੀ ਵਾਲੇ ਵੀ ਉਹੀ ਝੂਠ ਬੋਲੀ ਜਾ ਰਹੇ ਆ। ਅਰੇ ਦਿੱਲੀ ਦਾ ਤਾਂ ਜਿਹੜਾ ਜਿਹੜਾ ਪ੍ਰਦੂਸ਼ਣ ਆ ਉਹ ਤੁਹਾਡਾ ਲੋਕਲ ਆ, ਤੁਹਾਡੀਆਂ ਗੱਡੀਆਂ ਨੇ, ਤੁਹਾਡੀ ਕੰਸਟਰਕਸ਼ਨ ਆ, ਤੁਹਾਡੀ ਟਰਾਂਸਪੋਰਟ ਆ, ਤੁਹਾਡਾ ਹੋਰ ਇੱਥੇ ਇੰਨੀ ਮਿੱਟੀ ਹੈਗੀ ਆ, ਉਹਦੇ ਕਰਕੇ ਹੈਗਾ। ਉਹਦਾ ਕੋਈ ਰਿਲੇਸ਼ਨ ਨਹੀਂ ਆ ਪੰਜਾਬ ਨਾਲ। ਪੰਜ ਸੌ ਕਿਲੋਮੀਟਰ ਤੋਂ ਕਿੱਥੋਂ ਧੂੰਆਂ ਆਉਂਦਾ? ਪਹਿਲਾਂ ਫਿਰ ਹਰਿਆਣਾ 'ਚ ਹੋਣਾ ਚਾਹੀਦਾ ਨਾ, ਉਸ ਤੋਂ ਪਹਿਲਾਂ ਪੰਜਾਬ 'ਚ ਹੋਣਾ ਚਾਹੀਦਾ, ਪੰਜਾਬ 'ਚ ਤਾਂ ਕੁਝ ਹੈ ਨਹੀਂ ਹੈ। ਇਹਨਾਂ ਵਰਗਾ ਝੂਠਾ ਨਾ ਪੋਲੀਟੀਕਲ ਪਾਰਟੀ ਨਾ ਲੀਡਰ ਇਸ ਤਰ੍ਹਾਂ ਦੇ ਕਦੇ ਦੁਬਾਰਾ ਮਿਲਣੇ ਆ ਦੁਨੀਆ 'ਚ। ਉਹ ਤਾਂ ਹਰ ਚੀਜ਼ ਨੂੰ ਆਪਣੀ ਪਬਲਿਸਿਟੀ ਕਰਦੇ ਆ। ਯੁੱਧ ਨਸ਼ਿਆਂ ਵਿਰੁੱਧ ਲਾਇਆ, ਦੱਸੋ ਪੰਜਾਬ 'ਚੋਂ ਨਸ਼ਾ ਖਰਾਬ ਹੋ ਗਿਆ। ਗੈਂਗਸਟਰ ਰਾਜ ਤੇ ਕਿਉਂ ਨਹੀਂ ਬੋਲਦੇ ਜੀ ਤੁਸੀਂ? ਗੈਂਗਸਟਰ ਨੂੰ ਕਿਉਂ ਨਹੀਂ, ਉਹ ਕਲਚਰ ਖਤਮ ਕਿਉਂ ਨਹੀਂ ਕਰਦੇ ਤੁਸੀਂ? ਲਾ ਐਂਡ ਆਰਡਰ, ਰੋਜ਼ ਮਰਡਰ ਹੋ ਰਿਹਾ, ਕਿਸੇ ਨੂੰ ਕੋਈ ਗੋਲੀ ਮਾਰ ਕੇ ਚਲੇ ਜਾਂਦਾ, ਕੁਝ ਚਲੇ ਜਾਂਦਾ। ਇਹ ਤਾਂ ਇਹਨਾਂ ਨੇ ਤਾਂ ਇੰਨਾ ਖਰਾਬ ਪੰਜਾਬ ਕਰਤਾ। ਪੰਜਾਬ ਵਾਲਿਆਂ ਨੇ ਹੁਣ ਮਨ ਬਣਾਇਆ ਹੋਇਆ ਕਿ ਇਹਨਾਂ ਨੂੰ ਪੂਰਾ ਭਜਾਵਾਂਗੇ ਦੋ ਹਜ਼ਾਰ ਸਤਾਈ ਦੇ ਲਈ। ਲਾ ਐਂਡ ਆਰਡਰ ਖਤਮ ਹੋ ਚੁੱਕਿਆ ਪੰਜਾਬ 'ਚ, ਉਹ ਉਹਦਾ ਹੀ ਕਾਰਨ ਹੈਗਾ ਕਿਉਂਕਿ ਕਿਸੇ ਬੰਦੇ ਨੂੰ ਕੋਈ ਡਰ ਨਹੀਂ ਰਿਹਾ ਗੋਲੀ ਚਲਾਉਣ 'ਚ, ਨਜਾਇਜ਼ ਹਥਿਆਰ ਰੱਖਣ 'ਚ। ਇਹ ਕੇਜਰੀਵਾਲ ਦੀ ਔਰ ਭਗਵੰਤ ਮਾਨ ਦੀ ਦੇਣ ਆ ਪੰਜਾਬ ਨੂੰ। ਇਸੇ ਕਰਕੇ ਪੰਜਾਬ ਦੇ ਲੋਕ ਇਹਨਾਂ ਨੂੰ ਭਜਾਉਣਾ ਚਾਹੁੰਦੇ ਆ ਔਰ ਤਰਨਤਾਰਨ ਬਾਈ ਇਲੈਕਸ਼ਨ ਤੁਹਾਨੂੰ ਦਿਖੂਗਾ ਕਿ ਲੋਕ ਇਹਨਾਂ ਨੂੰ ਭਜਾਉਣਗੇ ਔਰ ਕਾਂਗਰਸ ਨੂੰ ਜਿਤਾਉਣਗੇ।
उपचुनाव है, किस तरीके से आप देख रहे हैं, कांग्रेस कहाँ खड़ी हुई दिखाई दे रही है?
ਦੇਖੋ, ਮੈਂ ਤਰਨਤਾਰਨ ਖੁਦ ਦੋ ਤਿੰਨ ਦਿਨ ਲਗਾ ਕੇ ਆਇਆ, ਉੱਥੇ ਕਾਂਗਰਸ ਦੀ ਹਾਲਤ ਬਹੁਤ ਵਧੀਆ। ਔਰ ਮੈਂ ਅੱਜ ਇੰਨੇ ਦਿਨ ਪਹਿਲਾਂ, ਪੰਦਰਾਂ ਦਿਨ ਪਹਿਲਾਂ ਕਹਿ ਰਿਹਾ, ਰਿਜ਼ਲਟ ਦੇਖ ਲਿਓ, ਕਾਂਗਰਸ ਪਾਰਟੀ ਦਾ ਉਮੀਦਵਾਰ ਉੱਥੋਂ ਜਿੱਤੇਗਾ। ਕਾਂਗਰਸ ਪਾਰਟੀ ਜਿੱਤ ਰਹੀ ਹੈ ਤਰਨਤਾਰਨ ਦਾ ਬਾਈ ਇਲੈਕਸ਼ਨ।
मुद्दे क्या होंगे आखिर?
तरीके से अभी?
ਉੱਥੇ ਮੁੱਦਾ ਮੇਨ ਇਹ ਆ, ਲੋਕਾਂ ਦਾ ਗਿਲਾ ਜਿਹੜਾ ਹੈਗਾ ਉਹ ਆਮ ਪਾਰਟੀ ਤੇ ਆ, ਆਮ ਪਾਰਟੀ ਦੀ ਸਰਕਾਰ ਤੇ ਆ। ਜਿਸ ਹਿਸਾਬ 'ਚ ਬਾਰਡਰ 'ਚ ਲਾਅ ਐਂਡ ਆਰਡਰ ਖਰਾਬ ਆ, ਜਿਸ ਹਿਸਾਬ ਤੇ ਉੱਥੇ ਨਸ਼ੇ ਵਿਕ ਰਹੇ ਆ, ਜਿਸ ਹਿਸਾਬ ਤੇ ਨੌਜਵਾਨਾਂ ਦੀ ਜ਼ਿੰਦਗੀ ਖਰਾਬ ਹੋ ਰਹੀ ਆ, ਜਿਸ ਹਿਸਾਬ ਨਾਲ ਇਹਨੇ ਇਹਨਾਂ ਨੇ ਵਾਅਦਾ ਖਿਲਾਫੀ ਕੀਤੀ ਆ, ਉੱਥੇ ਮਾਹੌਲ ਆਮ ਪਾਰਟੀ ਦਾ। ਇਹਨਾਂ ਨੇ ਪਹਿਲਾਂ ਸੋਸ਼ਲ ਮੀਡੀਆ ਤੇ ਬਹੁਤ ਕੁਝ ਕੀਤਾ, ਹੁਣ ਇਹਨਾਂ ਨੂੰ ਸਮਝ ਨਹੀਂ ਆ ਰਹੀ ਕਿ ਅਸੀਂ ਕੀ ਕਰੀਏ। ਅੱਛਾ, ਉਹ ਇਹੋ ਜਿਹਾ ਇਲਾਕਾ, ਇਹਨੇ ਪਿਛਲੀਆਂ ਬਾਈ ਇਲੈਕਸ਼ਨਾਂ ਵੀ ਜਿੰਨੀਆਂ ਆਮ ਪਾਰਟੀ ਨੇ ਜਿੱਤੀਆਂ ਜ਼ੋਰ ਜ਼ਬਰਦਸਤੀ ਕਰਕੇ ਜਿੱਤੀਆਂ। ਮਾਝੇ 'ਚ ਜ਼ੋਰ ਜ਼ਬਰਦਸਤੀ ਹੋਣੀ ਨਹੀਂ ਹੈ, ਲੋਕਾਂ ਨੇ ਇਹਨਾਂ ਦੇ ਕਹਿਣ ਤੇ ਵੋਟ ਨਹੀਂ ਪਾਉਣੀ, ਕਾਂਗਰਸ ਪਾਰਟੀ ਜਿੱਤੇਗੀ।
सर आ, सर कांग्रेस कह रही है, आप कह रहे हैं कि कांग्रेस जीतेगी, चुनौती कितनी मानते हैं? आम आदमी पार्टी भी इस बार मैदान में है, कैप्टन अमरिंदर सिंह खुद अब मैदान में उतर गए हैं, कितनी चुनौती आप मानते हैं?
ਦੇਖੋ, ਬਿਲਕੁਲ ਕੋਈ ਚੁਣੌਤੀ ਨਹੀਂ ਆ, ਕਿਉਂਕਿ ਇਹਨਾਂ ਨੇ ਲੋਕਾਂ ਨੂੰ ਦੋ ਹਜ਼ਾਰ ਇੱਕੀ ਬਾਈ ਚ ਬਾਈ ਜਦੋਂ ਸਰਕਾਰ ਬਣਾਈ ਆ, ਇੰਨਾ ਝੂਠ ਬੋਲਿਆ, ਹਰ ਚੀਜ਼ ਤੇ ਝੂਠ ਬੋਲਿਆ। ਇੰਨੀ ਲਾਅ ਐਂਡ ਆਰਡਰ ਪੰਜਾਬ ਦੀ ਪਿਛਲੇ ਪੰਜਾਹ ਸਾਲ ਚ ਖਰਾਬ ਨਹੀਂ ਹੋਈ ਸੀ ਜਿਹੜੀ ਅੱਜ ਖਰਾਬ ਹੈ। ਗੈਂਗਸਟਰ ਰਾਜ ਕਦੇ ਨਹੀਂ ਸੀ ਹੋਇਆ, ਨਸ਼ੇ ਇਸ ਤਰ੍ਹਾਂ ਫੋਨ ਤੇ ਡਿਲੀਵਰੀ ਨਹੀਂ ਹੋ ਰਹੀ ਸੀ। ਇਹ ਤਾਂ ਸਭ ਤੋਂ ਝੂਠੀ ਪਾਰਟੀ ਹੈਗੀ ਆ। ਉਹ ਲੋਕਾਂ ਨੂੰ ਸਮਝ ਆ ਗਈ ਹੈ ਤੇ ਗਿਲਾ ਇਹਨਾਂ ਦੇ ਖਿਲਾਫ ਹੈ। ਔਰ ਦੂਸਰਾ ਜੋ ਹੈ ਉਹ ਅਕਾਲੀ ਦਲ ਦਾ ਵੀ ਉੱਥੇ ਕੁਝ ਕੋਈ ਖਾਸ ਚੀਜ਼ ਹੈ ਨਹੀਂ ਆ, ਤੇ ਕਾਂਗਰਸ ਹੀ ਬਣਦੀ ਆ। ਲੋਕਾਂ ਨੂੰ ਇਹ ਸਮਝ ਆ ਗਈ ਹੈ ਕਿ ਜਿਹੜਾ ਅਸੀਂ ਨਵਾਂ ਤਜਰਬਾ ਕੀਤਾ ਸੀ ਆਮ ਪਾਰਟੀ ਦਾ, ਉਹਦਾ ਕੋਈ ਮਤਲਬ ਨਹੀਂ ਆ। ਜਿਹੜੀ ਟ੍ਰੈਡੀਸ਼ਨਲ ਪਾਰਟੀ ਕਾਂਗਰਸ ਪਾਰਟੀ ਆ, ਉਹਨੂੰ ਹੀ ਵੋਟ ਪਾਓ, ਉਹਨਾਂ ਦਾ ਹੀ ਉਮੀਦਵਾਰ ਜਿਤਾਓ।
बीजेपी चुनौती है आपके सामने?
ਨਾ ਨਾ, ਬਿਲਕੁਲ ਨਹੀਂ। ਦੀ ਬੀਜੇਪੀ ਦਾ ਮੈਂ ਹੁਣ ਰਿਕਾਰਡ ਤੇ ਕਹਿ ਰਿਹਾ ਕਿ ਜੇ ਇਹਨਾਂ ਨੂੰ ਦੋ ਚਾਰ ਪੰਜ ਸੱਤ ਹਜ਼ਾਰ ਵੋਟ ਮਿਲ ਗਈ ਤਾਂ ਬਹੁਤ ਵੱਡੀ ਗੱਲ ਆ। ਤੁਸੀਂ ਚੌਦਾਂ ਤਰੀਕ ਨੂੰ ਦੇਖ ਲਿਓ।
तरन तारण की आप बात कर रहे हो, लेकिन अगर बिहार की बात करें तो बिहार में भी चुनाव चल रहे हैं। ऐसे में एक वीडियो वायरल हो रही है आपकी जो पूर्व में मुख्यमंत्री रहे चरणजीत सिंह चन्नी की, किस तरीके से देख रहे हैं? वो कह रहे हैं कि वहाँ यूपी और बिहारी जो भैया हैं उनको घुसने नहीं देंगे पंजाब में।
ਦੇਖੋ, ਮੋਦੀ ਜੀ ਦਾ ਬੜਾ ਸਪਸ਼ਟ ਕੰਮ ਹੈ, ਜਦੋਂ ਉਹ ਇਲੈਕਸ਼ਨ ਹਾਰਨ ਵਾਲੀ ਸਥਿਤੀ 'ਚ ਹੁੰਦੇ ਆ ਉਦੋਂ ਕੁਝ ਵੀ ਇੱਧਰ ਉੱਧਰ ਦੀਆਂ ਗੱਲਾਂ ਕਰਦੇ ਆ। ਉਹਨਾਂ ਨੂੰ ਕਹੋ ਵੀਹ ਸਾਲ ਤੋਂ ਰਾਜ 'ਚੋਂ ਤੁਸੀਂ ਆਪਣਾ ਕਿਉਂ ਨਹੀਂ ਦੱਸਦੇ ਕਿ ਵੀਹ ਸਾਲ 'ਚ ਬਿਹਾਰ ਦਾ ਕੀ ਭਲਾ ਕੀਤਾ? ਔਰ ਤੁਸੀਂ ਕਹਿੰਦੇ ਮੈਂ ਲੱਖ ਕਰੋੜ ਦੇ ਦੂੰਗਾ, ਦੋ ਲੱਖ ਕਰੋੜ ਦੇ ਦੂੰਗਾ, ਤੁਸੀਂ ਆਪਣਾ ਦੱਸੋ ਜੀ ਤੁਸੀਂ ਕੀਤਾ ਕੀ ਹੈਗਾ। ਉਸ ਗੱਲ ਤੇ ਗੱਲ ਨਾ ਕਰਕੇ ਕੁਝ ਵੀ ਬੋਲਦੇ ਨੇ, ਉਹ ਕੋਈ ਮੁੱਦਾ ਨਹੀਂ ਹੈਗਾ। ਬਿਹਾਰ 'ਚ ਇਹੋ ਜਿਹਾ ਕੋਈ ਮੁੱਦਾ ਨਹੀਂ ਹੈਗਾ ਔਰ ਮਹਾਗਠਬੰਧਨ ਦੀ ਉੱਥੇ ਸਰਕਾਰ ਬਣ ਰਹੀ।
चुनौती मानते हैं आप बिहार में चुनौती रहने वाली है इंडिया?
ਬਿਲਕੁਲ ਕੋਈ ਚੁਣੌਤੀ ਨਹੀਂ ਆ। ਵੀਹ ਸਾਲ ਤੋਂ ਰਾਜ ਕਰ ਰਹੇ ਆ, ਹਰ ਵਾਰ ਝੂਠ ਬੋਲ ਕੇ ਵੋਟਾਂ ਲਈਆਂ ਮੋਦੀ ਜੀ ਨੇ ਔਰ ਨਿਤੀਸ਼ ਜੀ ਨੇ। ਲੋਕ ਇਹਨਾਂ ਨੂੰ ਦੇਖਣਾ ਨਹੀਂ ਚਾਹੁੰਦੇ ਕਿ ਉੱਥੇ ਕੋਈ ਕੰਪੇਨ 'ਚ ਨਿਤੀਸ਼ ਕੁਮਾਰ ਕਿਤੇ ਦਿਖ ਰਹੇ ਆ?